ਸਾਹਿਤ ਸਭਾ ਚਤਰਾ ਦੇ ਪ੍ਰਧਾਨ ਜਗਜੀਤ ਸਿੰਘ ਚਤਰਾ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਆਏ ਹੋਏ ਸਾਥੀਓ, ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਇੱਕ ਛੋਟੀ ਜਿਹੀ ਰਚਨਾ ਮੈਂ ਪੇਸ਼ ਕਰਨ ਲੱਗਾ। ਜਾਣ ਪਹਿਚਾਣ ਵਾਲੇ ਅਣਜਾਣ ਬਣ ਗਏ, ਜਾਣ ਪਹਿਚਾਣ ਵਾਲੇ ਅਣਜਾਣ ਬਣ ਗਏ, ਘਰੇ ਰਹਿ ਕੇ ਵੀ ਅਸੀਂ ਮਹਿਮਾਨ ਬਣ ਗਏ। ਹੁਣ ਤਾਂ ਸੁਪਨੇ ਵੇਖਣ ਤੋਂ ਵੀ ਡਰਦਾ ਹਾਂ, ਹੁਣ ਤਾਂ ਸੁਪਨੇ ਵੇਖਣ ਤੋਂ ਵੀ ਡਰਦਾ ਹਾਂ, ਮੇਰੇ ਹੀ ਦੁਸ਼ਮਣ ਮੇਰੇ ਅਰਮਾਨ ਬਣ ਗਏ। ਕਿਸਮਤ ਵੀ ਇੰਨੀ ਮਾੜੀ ਸੀ ਉਸ ਦੀ ਦੋਸਤੋ, ਕਿਸਮਤ ਵੀ ਇੰਨੀ ਮਾੜੀ ਸੀ ਉਸ ਦੀ ਦੋਸਤੋ, ਹਵਾ ਦੇ ਬੁੱਲੇ ਉਸ ਲਈ ਤੂਫਾਨ ਬਣ ਗਏ। ਸਿਆਸਤਦਾਨ ਹੈਰਾਨ ਹੈ ਅੱਜ ਕੱਲ੍ਹ ਦੇਸ਼ ਦਾ, ਸਿਆਸਤਦਾਨ ਹੈਰਾਨ ਹੈ ਅੱਜ ਕੱਲ੍ਹ ਦੇਸ਼ ਦਾ, ਹਿੰਦੂ ਸਿੱਖ ਈਸਾਈ ਕਿਉਂ ਇਨਸਾਨ ਬਣ ਗਏ। ਸਿਆਸਤਦਾਨ ਅੱਜ ਕੱਲ੍ਹ ਹੈਰਾਨ ਅੱਜ ਕੱਲ੍ਹ ਦੇਸ਼ ਦਾ, ਹਿੰਦੂ ਸਿੱਖ ਈਸਾਈ ਕਿਉਂ ਇਨਸਾਨ ਬਣ ਗਏ। ਖੁਸ਼ੀ ਦਾ ਸਾਥ ਕਦੇ ਰਾਸ ਨਾ ਆਇਆ, ਗਮ ਹੀ ਵਿਵੇਕ ਦੀ ਪਹਿਚਾਣ ਬਣ ਗਏ, ਗਮ ਹੀ ਵਿਵੇਕ ਦੀ ਪਹਿਚਾਣ ਬਣ ਗਏ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।